ਦੋਸਤੋ, ਇਨਸਾਨੀਅਤ ਨੂੰ ਜਿੰਦਾ ਰੱਖਣ ਲਈ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ। ਬਠਿੰਡਾ ਹਨੂਮਾਨ ਚੌਂਕ ਦੇ ਵਿੱਚ ਬਜ਼ੁਰਗ ਬਾਪੂ ਨੰਗਨ ਹਾਲਤ ਦੇ ਵਿੱਚ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ, ਐਦਾਂ ਹੀ ਪਿਆ ਸੀ। ਕਾਫੀ ਦਿਨਾਂ ਤੋਂ ਪਿਆ ਸੀ, ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਕਿਤੇ ਪਿਆ ਸੀ ਵਿਚਾਰਾ। ਸਾਨੂੰ ਫੋਨ ਕਾਲਾਂ ਆਈਆਂ, ਸਾਡੀ ਸਾਰੀ ਟੀਮ ਇੱਥੇ ਪਹੁੰਚੀ। ਤੇ ਦੋਸਤੋ, ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਹਾਲਾਤ ਮਾੜੇ ਸੀ ਨਾ ਬਾਪੂ ਜੀ ਦੇ, ਦੇਖ ਕੇ ਸਾਡਾ ਤਾਂ ਰੋਣਾ ਨਿਕਲ ਗਿਆ। ਤੇ ਤੁਸੀਂ ਵੀਡੀਓ ਸ਼ੇਅਰ ਕਰਿਓ।
ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸ਼ਹਿਰ ਬਠਿੰਡਾ, ਬਹੁਤ ਵੱਡਾ ਜਿਹੜਾ ਸ਼ਹਿਰ ਬਠਿੰਡਾ ਵਾ, ਉੱਥੇ ਇੱਕ ਬਜ਼ੁਰਗ ਬਾਪੂ ਨੰਗਨ ਹਾਲਤ ਦੇ ਵਿੱਚ ਚੌਂਕ ਦੇ ਵਿੱਚ, ਹਨੂਮਾਨ ਚੌਂਕ ਦੇ ਵਿੱਚ ਪਿਆ ਆ। ਤੇ ਜੋ ਹਾਲਾਤ ਨੇ ਬਾਪੂ ਦੇ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਦੀ ਲੰਘਦਾ ਪਿਆ ਵਾ। ਪਤਾ ਨਹੀਂ ਕਦੋਂ ਦਾ ਪਿਆ, ਕਦੋਂ ਦਾ ਨਹੀਂ। ਸਾਡਾ ਇੱਥੇ ਇੱਕ ਵੀਰ ਆ ਸਤਪਾਲ ਸਿੰਘ, ਉਹਦਾ ਜੰਗ ਹਸਪਤਾਲ ਤਿਆਰ ਹੋ ਰਿਹਾ। ਤੇ ਜਿਹੜਾ ਜੰਗ ਹਸਪਤਾਲ ਆ, ਉੱਥੋਂ ਦੇ ਵੀਰ ਨੇ ਕਿਹਾ ਵੀ ਆਪਾਂ ਇਹ ਬਾਪੂ ਦਾ ਇਲਾਜ ਵੀ ਕਰਾਵਾਂਗੇ ਤੇ ਇਹਨੂੰ ਆਪਾਂ ਲੈ ਕੇ ਵੀ ਜਾਵਾਂਗੇ। ਤੇ ਆਪਾਂ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹਾਲਾਤ ਜਿਹੜੇ ਬਾਪੂ ਦੇ ਬਹੁਤ ਮਾੜੇ ਆ। ਬਾਪੂ ਬਹਿ, ਹਾਂ ਬਾਪੂ ਬਹਿ ਆ। ਆਹ ਕੱਪੜਾ ਝਾੜ ਕੇ ਨਾ ਵਿਛਾ ਮਾੜਾ ਜਿਹਾ।
ਬਿਲਕੁਲ ਬੇਸੁਰਤ ਆ, ਗਰਮੀ ਦੇ ਵਿੱਚ ਪਿਆ ਆ। ਲਾਗੇ ਹਜ਼ਾਰਾਂ ਲੋਕ ਜਾ ਰਹੇ ਨੇ, ਆ ਰਹੇ ਨੇ, ਪਰ ਪੁਲਿਸ ਮੁਲਾਜ਼ਮ ਦੱਸਦੇ ਆ ਵੀ ਕਾਫੀ ਟਾਈਮ ਤੋਂ ਇੱਥੇ ਪਿਆ ਹੋਇਆ ਸੀ। ਲਾਗੇ ਮੰਦਿਰ ਆ। ਤੇ ਧੰਨਵਾਦ ਸਾਡੇ ਵੀਰ ਦਾ, ਜੰਗ ਵੀਰ ਜਿਹੜਾ ਹੋਸਟਲ ਖੋਲ ਰਿਹਾ, ਉਸ ਵੀਰ ਦਾ ਧੰਨਵਾਦ ਜਿਸ ਵੀਰ ਨੇ ਸਾਡੇ ਵੀਰ ਤੱਕ ਇਤਲਾਹ ਦਿੱਤੀ ਤੇ ਅੱਜ ਅਸੀਂ ਬਾਪੂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਜਾਵਾਂਗੇ ਜੀ। ਤੁਸੀਂ ਹਾਲਾਤ ਦੇਖੋ ਬਾਪੂ ਜੀ। ਲਾਡੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਦੋਸਤੋ, ਹਾਲਾਤ ਬਾਪੂ ਦੇ ਬਹੁਤ ਮਾੜੇ ਨੇ ਕਿ ਐਡੇ ਤਗੜੇ ਸ਼ਹਿਰ ਦੇ ਵਿੱਚ, ਉਹ ਵੀ ਹਨੂਮਾਨ ਜੀ ਦੀ ਮੂਰਤੀ ਲੱਗੀ ਆ ਤੇ ਚੌਂਕ ਦੇ ਵਿੱਚ ਬਿਲਕੁਲ, ਤੇ ਹਾਲਾਤ ਬਾਪੂ ਦੇ ਵੇਖ ਕੇ ਰੋਣਾ ਹੀ ਨਿਕਲ ਗਿਆ, ਇੰਨੇ ਮਾੜੇ ਹਾਲਾਤ ਨੇ। ਤੇ ਆਪਾਂ ਆਪਾਂ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ ਹਸਪੀਟਲ, ਤੇ ਪਹਿਲਾਂ ਇਹਨਾਂ ਦੀ ਸਾਫ਼ ਸਫਾਈ ਕਰੀਏ।
ਕਰ ਲਾ ਬਾਪੂ।
ਹਾਂਜੀ ਹਾਂਜੀ, ਸਾਫ ਸਫਾਈ ਉੱਥੇ ਕਰਾ ਦਈਏ।
ਆ ਲਿਆਓ ਇੱਥੇ, ਆ ਗਈ ਆ, ਇੱਥੇ ਲਿਆ ਗਿਆ ਉਹ ਨਹੀਂ ਤੇ।
ਕਿਹੜਾ ਹੀ ਮੈਂ ਲਿਆਉਂਦਾ।
ਬਾਬਾ ਚੱਲ, ਬਾਬਾ ਆ ਜਾ, ਕੋਈ ਨਹੀਂ ਆ ਜਾ, ਤੇਰਾ ਇਲਾਜ ਕਰਾਉਨੇ ਆ, ਤੈਨੂੰ ਵਧੀਆ ਆਸ਼ਰਮ 'ਚ ਰੱਖਦੇ ਆ। ਹੈ ਹੈ।
ਬਾਬਾ ਜੀ ਠੀਕ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਪਾਣੀ ਪਿਲਾਣਾ।
ਪਾਣੀ ਪਿਲਾਇਆ, ਇਹ ਵੀਰ ਨੇ ਪਾਣੀ ਪਿਲਾਇਆ, ਰੱਬ ਇਹਨੂੰ ਖੁਸ਼ੀਆਂ ਦੇਵੇ। ਹਾਂ, ਇਹ ਵੀਰ ਨੇ ਪਾਣੀ ਪਿਲਾਇਆ ਤੁਹਾਨੂੰ।
ਮੈਂ ਪਾਣੀ ਵੀ ਪਿਲਾਣਾ ਚਾਹੀਏ।
ਇੱਕ ਚੀਜ਼ ਜ਼ਰੂਰ ਕਿਉ, ਸਰਬੱਤ ਸਲੈਸ਼ ਤੇਰਾਂ ਤੇਰਾਂ ਸੰਸਥਾ ਦਾ ਪੇਜ ਆ, ਉਹਨੂੰ ਫੋਲੋ ਜ਼ਰੂਰ ਕਰ।
ਪਾਣੀ ਪਿਲਾ ਮੈਨੂੰ, ਪਾਣੀ ਪਿਲਾ, ਪਾਣੀ ਪਿਲਾ।
ਹਾਂ ਬਾਬਾ ਜੀ, ਪਾਣੀ ਪਿਲਾਇਆ। ਬਸ ਤੁਸੀਂ ਆਪਣੇ ਦਿਲ 'ਚ ਕਹਿਣਾ ਵਾ ਕਿ ਸਰਬੱਤ ਦਾ ਭਲਾ ਹਮੇਸ਼ਾ ਹੀ ਰਵੇ, ਇਹ ਵੀਰ ਜਿਹੜਾ ਚੜ੍ਹਦੀ ਕਲਾ 'ਚ ਰਵੇ। ਹਾਂ,
ਚਲੋ ਭਾਲੂ।
ਪਾਉਲਮ ਪਾਉਲਮ। ਦੋਸਤੋ, ਅੱਜ ਅਸੀਂ ਲੈ ਕੇ ਜਾ ਰਹੇ ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ ਜਿਹੜੀ ਤਿਲ ਫੁੱਲ ਦਸਵੰਧ। ਇਹ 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 ਵੀਰ ਇਹ ਵੀਰ ਸਾਡਾ, ਇਹ ਵੀਰ ਦਾ ਧੰਨਵਾਦ ਆ। ਇਹ ਵੀਰ ਨੇ ਵੇਖਿਆ, ਹਰ ਰੋਜ਼ ਵੇਖਿਆ ਤੇ ਸਾਨੂੰ ਕਿਹਾ ਤੇ ਅਸੀਂ ਅੱਜ ਆਏ। ਸਤਪਾਲ ਆਪਣਾ ਬੱਚਾ ਕਹਿੰਦਾ, ਤੂੰ ਤੇਰਾ ਬੱਚਾ ਕਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।